ਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ ਤੇ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ ਹੋ ਗਿਆ। ਮੁਲਜ਼ਮ ਦੇ ਕੋਲੋਂ ਨੌਂ ਐਮ ਐਮ ਪਿਸਤੌਲ ਤੇ ਤਿੰਨ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਮੁਲਜ਼ਮ ਦਾ ਬਾਈਕ ਵੀ ਜ਼ਬਤ ਕਰ ਲਿਆ। ਜ਼ਿਕਰਯੋਗ ਹੈ ਕਿ ਇਸੇ ਸਾਲ ਮਾਰਚ ਮਹੀਨੇ ਅੰਮ੍ਰਿਤਸਰ ਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਹੋ ਰਹੇ ਇੱਕ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਦੇ ਦੌਰਾਨ ਅਣਪਛਾਤੇ ਬਾਈਕ ਸਵਾਰ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ ਸਨ, ਜਿਸ ਕਾਰਨ ਇੱਕ ਨਾਬਾਲਗ ਦੀ ਮੌਤ ਹੋ ਗਈ ਸੀ। ਮ੍ਰਿਤਕ ਬੱਚੇ ਦੀ ਪਹਿਚਾਣ ਚੌਦਾਂ ਸਾਲਾ ਗੁਰਸੇਵਕ ਸਿੰਘ ਵਾਸੀ ਪਿੰਡ ਨੰਗਲੀ ਵਜੋਂ ਹੋਈ ਸੀ, ਜੋ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਤੇ ਇਸੇ ਪੂਰੇ ਮਾਮਲੇ ਦੇ ਵਿੱਚ, ਇਸ ਕੇਸ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਅੰਮ੍ਰਿਤਸਰ ਦੇ ਮਹਿਤਾ ਦੇ ਵਿੱਚ ਇਹ ਐਨਕਾਊਂਟਰ ਹੋਇਆ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਕਾਬੂ ਕਰ ਲਿਆ ਗਿਆ। ਚੌਦਾਂ ਸਾਲਾ ਬੱਚਾ ਜਿਸ ਨੂੰ ਕਿ ਗੋਲੀਆਂ ਮਾਰੀਆਂ ਗਈਆਂ ਸਨ ਸ਼ਰੇਆਮ, ਗੁਰਸੇਵਕ ਸਿੰਘ ਜਿਸ ਦਾ ਕਿ ਨਾਮ ਸੀ, ਉਸ ਦੀ ਤੁਹਾਨੂੰ ਅਸੀਂ ਫਾਈਲ ਤਸਵੀਰ ਵਿਖਾ ਰਹੇ ਹਾਂ। ਤੇ ਇਸੇ ਪੂਰੇ ਮਾਮਲੇ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ। ਦਰਅਸਲ ਪੁਲਿਸ ਦੇ ਵੱਲੋਂ ਮੁਲਜ਼ਮ ਨੂੰ ਨਾਕੇ ਤੇ ਰੁਕਣ ਦਾ ਇਸ਼ਾਰਾ ਕੀਤਾ ਗਿਆ ਸੀਗਾ ਤਾਂ ਮੁਲਜ਼ਮ ਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ, ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ ਹੋਇਆ। ਮੁਲਜ਼ਮ ਦੇ ਕੋਲੋਂ ਨੌਂ ਐਮ ਐਮ ਪਿਸਤੌਲ ਤੇ ਤਿੰਨ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਮੁਲਜ਼ਮ ਦਾ ਬਾਈਕ ਵੀ ਜ਼ਬਤ ਕਰ ਲਿਆ। ਆ ਮੌਕੇ ਦੀ ਉਸ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਹੈ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਆਖਰਕਾਰ ਕਾਬੂ ਕਰ ਲਿਆ ਗਿਆ। ਦਰਅਸਲ ਇਸੇ ਸਾਲ ਮਾਰਚ ਮਹੀਨੇ ਦੀ ਇਹ ਪੂਰੀ ਵਾਰਦਾਤ ਹੈ, ਜਦੋਂ ਕਿ ਅੰਮ੍ਰਿਤਸਰ ਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਹੋ ਰਹੇ ਇੱਕ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਦੇ ਦੌਰਾਨ ਅਣਪਛਾਤੇ ਬਾਈਕ ਸਵਾਰ ਹਮਲਾਵਰਾਂ ਨੇ ਸ਼ਰੇਆਮ ਗੋਲੀਆਂ ਚਲਾਈਆਂ ਸਨ, ਜਿਸ ਕਾਰਨ ਇੱਕ ਨਾਬਾਲਗ ਦੀ ਮੌਤ ਹੋ ਗਈ। ਮ੍ਰਿਤਕ ਬੱਚੇ ਦੀ ਪਹਿਚਾਣ ਚੌਦਾਂ ਸਾਲਾ ਗੁਰਸੇਵਕ ਸਿੰਘ ਵਾਸੀ ਪਿੰਡ ਨੰਗਲੀ ਵਜੋਂ ਹੋਈ ਸੀ, ਜਿਸ ਦੀ ਅਸੀਂ ਤੁਹਾਨੂੰ ਫਾਈਲ ਤਸਵੀਰ ਵਿਖਾ ਰਹੇ ਹਾਂ। ਤਾਂ ਇਸੇ ਮਾਮਲੇ ਦੇ ਵਿੱਚ, ਇਸੇ ਕੇਸ ਦੇ ਵਿੱਚ ਮੁਲਜ਼ਮ ਜੋ ਕਿ ਪੁਲਿਸ ਨੂੰ ਵਾਂਟਡ ਸੀਗਾ ਤੇ ਆਖਰਕਾਰ ਜਦੋਂ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀਗਾ, ਪੁਲਿਸ ਨੂੰ ਕਿਉਂਕਿ ਪਹਿਲਾਂ ਹੀ ਜਾਣਕਾਰੀ ਸੀ, ਰੁਕਣ ਦਾ ਇਸ਼ਾਰਾ ਕੀਤਾ ਤਾਂ ਅੱਗੋਂ ਉਸਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ।
ਇਹਨੂੰ ਅਸੀਂ ਨਾਮਜ਼ਦ ਕੀਤਾ ਸੀ ਤੇ ਅੱਜ ਇਹ ਇਨਫੋਰਮੇਸ਼ਨ ਐਸਐਚਓ ਸਾਹਿਬ ਨੂੰ ਮਿਲੀ ਸੀ ਮਹਿਤਾ ਨੂੰ ਵੀ ਇਹ ਅਮਰ ਦੀ ਮਾਤਾ ਵੀ ਜਿਹੜੀ ਹੈ ਇਸ ਕੰਮ ਦੇ ਵਿੱਚ ਇਨਵੋਲਵ ਸੀ। ਉਹ ਅਸੀਂ ਅਰੈਸਟ ਪਾ ਕੇ ਅੰਦਰ ਭੇਜੀ ਹੈ ਜੇਲ੍ਹ ਦੇ ਵਿੱਚ। ਉਹਦੀ ਜ਼ਮਾਨਤ ਦੇ ਲਈ ਇਹ ਕੋਈ ਕਾਗਜ਼ ਪੱਤਰ ਲੈਣ ਆਇਆ ਸੀ। ਉਹ ਇਨਫੋਰਮੇਸ਼ਨ ਮਿਲੀ ਇਹਨਾਂ ਨੇ ਫਿਰ ਆਹ, ਅ, ਖੱਬਿਆਂ ਤੋਂ ਬੋਝੇ ਨੂੰ ਜਿਹੜਾ ਜਾਂਦਾ ਰਸਤਾ, ਇਹਦੇ ਤੇ ਨਾਕਾ ਲਾਇਆ ਸੀ ਤੇ ਸ਼ਾਮੀ ਸਵਾ ਕੁ ਸੱਤ ਵਜੇ ਜਦੋਂ ਥੋੜਾ ਹਨੇਰਾ ਜਿਹਾ ਹੋ ਗਿਆ ਤੇ ਇਹ ਇੱਕ ਮੋਟਰਸਾਈਕਲ ਇਧਰੋਂ ਆਇਆ, ਇਹਨਾਂ ਨੂੰ ਰੋਕਿਆ। ਇਹ ਸਾਡੇ ਮੁਲਾਜ਼ਮ ਦੋ ਉੱਥੇ ਖੜੇ ਸੀ, ਲੇਕਿਨ ਇਹਨਾਂ ਨੇ ਉਹਦੇ ਉਹਨੇ ਤੇਜ਼ ਕਰਕੇ ਅੱਗੇ ਲੰਘਿਆ, ਪਰ ਅਗਲੇ ਮੁਲਾਜ਼ਮ ਅੱਗੇ ਹੋ ਗਏ। ਇਹਨੇ ਨਾਲ ਹੀ ਇੱਥੇ ਮੋੜ ਤੇ ਮੋਟਰਸਾਈਕਲ ਆਪਣਾ ਸੁੱਟਿਆ, ਸਪਲੈਂਡਰ ਆ ਬਿਨਾਂ ਨੰਬਰ ਤੋਂ। ਸੁੱਟ ਕੇ ਸਾਰੀ ਨੌਂ ਐਮ ਐਮ ਦਾ ਪਿਸਟਲ ਉਹਦੇ ਨਾਲ ਇਹਨੇ ਫਾਇਰ ਕਰਨੇ ਸ਼ੁਰੂ ਕਰਤੇ। ਅੱਗੇ ਇਹਨਾਂ ਨੇ ਵਾਰਨਿੰਗ ਵੀ ਦਿੱਤੀ, ਪਰ ਉਹਨੇ ਫਿਰ ਵੀ ਤਿੰਨ ਫਾਇਰ ਜਿਹੜੇ ਆ ਇਸ ਮ- ਸਾਡੀ ਟੀਮ ਦੇ ਉੱਤੇ ਕੀਤੇ, ਪਰ ਚਲੋ ਬਚਾਅ ਹੋ ਗਿਆ। ਸਾਡੇ ਸਾਰੇ ਐਸਐਚਓ ਸਾਹਿਬ, ਚੌਂਕੀ ਇੰਚਾਰਜ, ਇਹਨਾਂ ਨੇ ਆਪਣੇ ਬਚਾਅ ਲਈ ਫਿਰ ਚੌਂਕੀ ਇੰਚਾਰਜ ਨੇ ਆਪਣੇ ਦੋ ਫਾਇਰ ਕੀਤੇ, ਇੱਕ ਉਹਦੇ ਲੱਤ 'ਚ ਲੱਗਾ ਸੱਜੀ 'ਚ ਤੇ ਇੱਕ ਮੋਟਰਸਾਈਕਲ ਤੇ ਲੱਗਾ ਡਿੱਗੇ ਪਏ ਤੇ ਤੇ ਰਾਉਂਡ ਅਪ ਕਰ ਲਿਆ ਇਹਨੂੰ। ਇੰਜਰਡ ਹੋਏ ਨੂੰ ਅਸੀਂ ਆਪਣੀ ਟੀਮ ਦੇ ਨਾਲ ਐਂਬੂਲੈਂਸ ਬੁਲਾ ਕੇ ਤੇ ਬਾਬਾ ਬਕਾਲਾ ਸਾਹਿਬ ਅ, ਭੇਜ ਦਿੱਤਾ ਹਸਪੀਟਲ।
ਅੰਮ੍ਰਿਤਸਰ ਦੇ ਮਹਿਤਾ ਦੇ ਵਿੱਚ ਐਨਕਾਊਂਟਰ ਹੋਇਆ ਹੈ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਕਾਬੂ ਕੀਤਾ ਗਿਆ। ਪੁਲਿਸ ਨੇ ਮੁਲਜ਼ਮ ਨੂੰ ਨਾਕੇ ਤੇ ਰੁਕਣ ਦਾ ਦਰਅਸਲ ਇਸ਼ਾਰਾ ਕੀਤਾ ਸੀ ਤੇ ਮੁਲਜ਼ਮ ਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ ਤੇ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ ਹੋ ਗਿਆ। ਮੁਲਜ਼ਮ ਦੇ ਕੋਲੋਂ ਨੌ ਐਮ ਐਮ ਪਿਸਤੌਲ ਤੇ ਤਿੰਨ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਮੁਲਜ਼ਮ ਦਾ ਬਾਈਕ ਵੀ ਜ਼ਬਤ ਕਰ ਲਿਆ। ਜ਼ਿਕਰਯੋਗ ਹੈ ਕਿ ਇਸੇ ਸਾਲ ਮਾਰਚ ਮਹੀਨੇ ਅੰਮ੍ਰਿਤਸਰ ਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਹੋ ਰਹੇ ਇੱਕ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਦੇ ਦੌਰਾਨ ਅਣਪਛਾਤੇ ਬਾਈਕ ਸਵਾਰ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ ਸਨ, ਜਿਸ ਕਾਰਨ ਇੱਕ ਨਾਬਾਲਗ ਦੀ ਮੌਤ ਹੋ ਗਈ ਸੀ। ਮ੍ਰਿਤਕ ਬੱਚੇ ਦੀ ਪਹਿਚਾਣ ਚੌਦਾਂ ਸਾਲਾ ਗੁਰਸੇਵਕ ਸਿੰਘ ਵਾਸੀ ਪਿੰਡ ਨੰਗਲੀ ਵਜੋਂ ਹੋਈ ਸੀ, ਜੋ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਤੇ ਇਸੇ ਪੂਰੇ ਮਾਮਲੇ ਦੇ ਵਿੱਚ, ਇਸ ਕੇਸ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਅੰਮ੍ਰਿਤਸਰ ਦੇ ਮਹਿਤਾ ਦੇ ਵਿੱਚ ਇਹ ਐਨਕਾਊਂਟਰ ਹੋਇਆ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਕਾਬੂ ਕਰ ਲਿਆ ਗਿਆ। ਚੌਦਾਂ ਸਾਲਾ ਬੱਚਾ ਜਿਸ ਨੂੰ ਕਿ ਗੋਲੀਆਂ ਮਾਰੀਆਂ ਗਈਆਂ ਸਨ ਸ਼ਰੇਆਮ, ਗੁਰਸੇਵਕ ਸਿੰਘ ਜਿਸ ਦਾ ਕਿ ਨਾਮ ਸੀ, ਉਸ ਦੀ ਤੁਹਾਨੂੰ ਅਸੀਂ ਫਾਈਲ ਤਸਵੀਰ ਵਿਖਾ ਰਹੇ ਹਾਂ। ਤੇ ਇਸੇ ਪੂਰੇ ਮਾਮਲੇ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ। ਦਰਅਸਲ ਪੁਲਿਸ ਦੇ ਵੱਲੋਂ ਮੁਲਜ਼ਮ ਨੂੰ ਨਾਕੇ ਤੇ ਰੁਕਣ ਦਾ ਇਸ਼ਾਰਾ ਕੀਤਾ ਗਿਆ ਸੀਗਾ ਤਾਂ ਮੁਲਜ਼ਮ ਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ ਹੋਇਆ। ਮੁਲਜ਼ਮ ਦੇ ਕੋਲੋਂ ਨੌ ਐਮ ਐਮ ਪਿਸਤੌਲ ਤੇ ਤਿੰਨ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਮੁਲਜ਼ਮ ਦਾ ਬਾਈਕ ਵੀ ਜ਼ਬਤ ਕਰ ਲਿਆ। ਆ ਮੌਕੇ ਦੀ ਉਸ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਹੈ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਆਖਰਕਾਰ ਕਾਬੂ ਕਰ ਲਿਆ ਗਿਆ। ਦਰਅਸਲ ਇਸੇ ਸਾਲ ਮਾਰਚ ਮਹੀਨੇ ਦੀ ਇਹ ਪੂਰੀ ਵਾਰਦਾਤ ਹੈ, ਜਦੋਂ ਕਿ ਅੰਮ੍ਰਿਤਸਰ ਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਹੋ ਰਹੇ ਇੱਕ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਦੇ ਦੌਰਾਨ ਅਣਪਛਾਤੇ ਬਾਈਕ ਸਵਾਰ ਹਮਲਾਵਰਾਂ ਨੇ ਸ਼ਰੇਆਮ ਗੋਲੀਆਂ ਚਲਾਈਆਂ ਸਨ, ਜਿਸ ਕਾਰਨ ਇੱਕ ਨਾਬਾਲਗ ਦੀ ਮੌਤ ਹੋ ਗਈ। ਮ੍ਰਿਤਕ ਬੱਚੇ ਦੀ ਪਹਿਚਾਣ ਚੌਦਾਂ ਸਾਲਾ ਗੁਰਸੇਵਕ ਸਿੰਘ ਵਾਸੀ ਪਿੰਡ ਨੰਗਲੀ ਵਜੋਂ ਹੋਈ ਸੀ, ਜਿਸ ਦੀ ਅਸੀਂ ਤੁਹਾਨੂੰ ਫਾਈਲ ਤਸਵੀਰ ਵਿਖਾ ਰਹੇ ਹਾਂ। ਤਾਂ ਇਸੇ ਮਾਮਲੇ ਦੇ ਵਿੱਚ, ਇਸੇ ਕੇਸ ਦੇ ਵਿੱਚ ਮੁਲਜ਼ਮ ਜੋ ਕਿ ਪੁਲਿਸ ਨੂੰ ਵਾਂਟਡ ਸੀਗਾ ਤੇ ਆਖਰਕਾਰ ਜਦੋਂ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀਗਾ, ਪੁਲਿਸ ਨੂੰ ਕਿਉਂਕਿ ਪਹਿਲਾਂ ਹੀ ਜਾਣਕਾਰੀ ਸੀ, ਰੁਕਣ ਦਾ ਇਸ਼ਾਰਾ ਕੀਤਾ ਤਾਂ ਅੱਗੋਂ ਉਸਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ।
ਇਹਨੂੰ ਅਸੀਂ ਨਾਮਜ਼ਦ ਕੀਤਾ ਸੀ ਤੇ ਅੱਜ ਇਹ ਇਨਫੋਰਮੇਸ਼ਨ ਐਸਐਚਓ ਸਾਹਿਬ ਨੂੰ ਮਿਲੀ ਸੀ ਮਹਿਤਾ ਨੂੰ ਵੀ ਇਹ ਅਮਰ ਦੀ ਮਾਤਾ ਵੀ ਜਿਹੜੀ ਹੈ ਇਸ ਕੰਮ ਦੇ ਵਿੱਚ ਇਨਵੋਲਵ ਸੀ। ਉਹ ਅਸੀਂ ਅਰੈਸਟ ਪਾ ਕੇ ਅੰਦਰ ਭੇਜੀ ਹੈ ਜੇਲ੍ਹ ਦੇ ਵਿੱਚ। ਉਹਦੀ ਜ਼ਮਾਨਤ ਦੇ ਲਈ ਇਹ ਕੋਈ ਕਾਗਜ਼ ਪੱਤਰ ਲੈਣ ਆਇਆ ਸੀ। ਉਹ ਇਨਫੋਰਮੇਸ਼ਨ ਮਿਲੀ ਇਹਨਾਂ ਨੇ ਫਿਰ ਖੱਬਿਆਂ ਤੋਂ ਬੋਝੇ ਨੂੰ ਜਿਹੜਾ ਜਾਂਦਾ ਰਸਤਾ, ਇਹਦੇ ਤੇ ਨਾਕਾ ਲਾਇਆ ਸੀ ਤੇ ਸ਼ਾਮੀ ਸਵਾ ਕੁ ਸੱਤ ਵਜੇ ਜਦੋਂ ਥੋੜਾ ਹਨੇਰਾ ਜਿਹਾ ਹੋ ਗਿਆ ਤੇ ਇਹ ਇੱਕ ਮੋਟਰਸਾਈਕਲ ਇਧਰੋਂ ਆਇਆ, ਇਹਨਾਂ ਨੂੰ ਰੋਕਿਆ। ਇਹ ਸਾਡੇ ਮੁਲਾਜ਼ਮ ਦੋ ਉੱਥੇ ਖੜੇ ਸੀ, ਲੇਕਿਨ ਇਹਨਾਂ ਨੇ ਉਹਦੇ ਉਹਨੇ ਤੇਜ਼ ਕਰਕੇ ਅੱਗੇ ਲੰਘਿਆ, ਪਰ ਅਗਲੇ ਮੁਲਾਜ਼ਮ ਅੱਗੇ ਹੋ ਗਏ। ਇਹਨੇ ਨਾਲ ਹੀ ਇੱਥੇ ਮੋੜ ਤੇ ਮੋਟਰਸਾਈਕਲ ਆਪਣਾ ਸੁੱਟਿਆ, ਸਪਲੈਂਡਰ ਆ ਬਿਨਾਂ ਨੰਬਰ ਤੋਂ। ਸੁੱਟ ਕੇ ਸਾਰੀ ਨੌਂ ਐਮ ਐਮ ਦਾ ਪਿਸਟਲ ਉਹਦੇ ਨਾਲ ਇਹਨੇ ਫਾਇਰ ਕਰਨੇ ਸ਼ੁਰੂ ਕਰਤੇ। ਅੱਗੇ ਇਹਨਾਂ ਨੇ ਵਾਰਨਿੰਗ ਵੀ ਦਿੱਤੀ, ਪਰ ਉਹਨੇ ਫਿਰ ਵੀ ਤਿੰਨ ਫਾਇਰ ਜਿਹੜੇ ਆ ਇਸ ਸਾਡੀ ਟੀਮ ਦੇ ਉੱਤੇ ਕੀਤੇ, ਪਰ ਚਲੋ ਬਚਾਅ ਹੋ ਗਿਆ। ਸਾਡੇ ਸਾਰੇ ਐਸਐਚਓ ਸਾਹਿਬ, ਚੌਂਕੀ ਇੰਚਾਰਜ, ਇਹਨਾਂ ਨੇ ਆਪਣੇ ਬਚਾਅ ਲਈ ਫਿਰ ਚੌਂਕੀ ਇੰਚਾਰਜ ਨੇ ਆਪਣੇ ਦੋ ਫਾਇਰ ਕੀਤੇ, ਇੱਕ ਉਹਦੇ ਲੱਤ 'ਚ ਲੱਗਾ ਸੱਜੀ 'ਚ ਤੇ ਇੱਕ ਮੋਟਰਸਾਈਕਲ ਤੇ ਲੱਗਾ ਡਿੱਗੇ ਪਏ ਤੇ ਤੇ ਰਾਉਂਡ ਅਪ ਕਰ ਲਿਆ ਇਹਨੂੰ। ਇੰਜਰਡ ਹੋਏ ਨੂੰ ਅਸੀਂ ਆਪਣੀ ਟੀਮ ਦੇ ਨਾਲ ਐਂਬੂਲੈਂਸ ਬੁਲਾ ਕੇ ਤੇ ਬਾਬਾ ਬਕਾਲਾ ਸਾਹਿਬ ਭੇਜ ਦਿੱਤਾ ਹਸਪੀਟਲ।
ਅੰਮ੍ਰਿਤਸਰ ਦੇ ਮਹਿਤਾ ਦੇ ਵਿੱਚ ਐਨਕਾਊਂਟਰ ਹੋਇਆ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਕਾਬੂ ਕੀਤਾ ਗਿਆ। ਪੁਲਿਸ ਨੇ ਮੁਲਜ਼ਮ ਨੂੰ ਨਾਕੇ ਤੇ ਰੁਕਣ ਦਾ ਦਰਅਸਲ ਇਸ਼ਾਰਾ ਕੀਤਾ ਸੀ ਤੇ ਮੁਲਜ਼ਮ ਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ ਤੇ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ ਹੋ ਗਿਆ। ਮੁਲਜ਼ਮ ਦੇ ਕੋਲੋਂ ਨੌ ਐਮ ਐਮ ਪਿਸਤੌਲ ਤੇ ਤਿੰਨ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਮੁਲਜ਼ਮ ਦਾ ਬਾਈਕ ਵੀ ਜ਼ਬਤ ਕਰ ਲਿਆ। ਜ਼ਿਕਰਯੋਗ ਹੈ ਕਿ ਇਸੇ ਸਾਲ ਮਾਰਚ ਮਹੀਨੇ ਅੰਮ੍ਰਿਤਸਰ ਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਹੋ ਰਹੇ ਇੱਕ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਦੇ ਦੌਰਾਨ ਅਣਪਛਾਤੇ ਬਾਈਕ ਸਵਾਰ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ ਸਨ, ਜਿਸ ਕਾਰਨ ਇੱਕ ਨਾਬਾਲਗ ਦੀ ਮੌਤ ਹੋ ਗਈ ਸੀ। ਮ੍ਰਿਤਕ ਬੱਚੇ ਦੀ ਪਹਿਚਾਣ ਚੌਦਾਂ ਸਾਲਾ ਗੁਰਸੇਵਕ ਸਿੰਘ ਵਾਸੀ ਪਿੰਡ ਨੰਗਲੀ ਵਜੋਂ ਹੋਈ ਸੀ, ਜੋ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਤੇ ਇਸੇ ਪੂਰੇ ਮਾਮਲੇ ਦੇ ਵਿੱਚ, ਇਸ ਕੇਸ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਅੰਮ੍ਰਿਤਸਰ ਦੇ ਮਹਿਤਾ ਦੇ ਵਿੱਚ ਇਹ ਐਨਕਾਊਂਟਰ ਹੋਇਆ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਕਾਬੂ ਕਰ ਲਿਆ ਗਿਆ। ਚੌਦਾਂ ਸਾਲਾ ਬੱਚਾ ਜਿਸ ਨੂੰ ਕਿ ਗੋਲੀਆਂ ਮਾਰੀਆਂ ਗਈਆਂ ਸਨ ਸ਼ਰੇਆਮ, ਗੁਰਸੇਵਕ ਸਿੰਘ ਜਿਸ ਦਾ ਕਿ ਨਾਮ ਸੀ, ਉਸ ਦੀ ਤੁਹਾਨੂੰ ਅਸੀਂ ਫਾਈਲ ਤਸਵੀਰ ਵਿਖਾ ਰਹੇ ਹਾਂ। ਤੇ ਇਸੇ ਪੂਰੇ ਮਾਮਲੇ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ। ਦਰਅਸਲ ਪੁਲਿਸ ਦੇ ਵੱਲੋਂ ਮੁਲਜ਼ਮ ਨੂੰ ਨਾਕੇ ਤੇ ਰੁਕਣ ਦਾ ਇਸ਼ਾਰਾ ਕੀਤਾ ਗਿਆ ਸੀਗਾ ਤਾਂ ਮੁਲਜ਼ਮ ਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ ਹੋਇਆ। ਮੁਲਜ਼ਮ ਦੇ ਕੋਲੋਂ ਨੌ ਐਮ ਐਮ ਪਿਸਤੌਲ ਤੇ ਤਿੰਨ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਮੁਲਜ਼ਮ ਦਾ ਬਾਈਕ ਵੀ ਜ਼ਬਤ ਕਰ ਲਿਆ। ਆ ਮੌਕੇ ਦੀ ਉਸ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਹੈ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਆਖਰਕਾਰ ਕਾਬੂ ਕਰ ਲਿਆ ਗਿਆ। ਦਰਅਸਲ ਇਸੇ ਸਾਲ ਮਾਰਚ ਮਹੀਨੇ ਦੀ ਇਹ ਪੂਰੀ ਵਾਰਦਾਤ ਹੈ, ਜਦੋਂ ਕਿ ਅੰਮ੍ਰਿਤਸਰ ਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਹੋ ਰਹੇ ਇੱਕ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਦੇ ਦੌਰਾਨ ਅਣਪਛਾਤੇ ਬਾਈਕ ਸਵਾਰ ਹਮਲਾਵਰਾਂ ਨੇ ਸ਼ਰੇਆਮ ਗੋਲੀਆਂ ਚਲਾਈਆਂ ਸਨ, ਜਿਸ ਕਾਰਨ ਇੱਕ ਨਾਬਾਲਗ ਦੀ ਮੌਤ ਹੋ ਗਈ। ਮ੍ਰਿਤਕ ਬੱਚੇ ਦੀ ਪਹਿਚਾਣ ਚੌਦਾਂ ਸਾਲਾ ਗੁਰਸੇਵਕ ਸਿੰਘ ਵਾਸੀ ਪਿੰਡ ਨੰਗਲੀ ਵਜੋਂ ਹੋਈ ਸੀ, ਜਿਸ ਦੀ ਅਸੀਂ ਤੁਹਾਨੂੰ ਆ ਫਾਈਲ ਤਸਵੀਰ ਵਿਖਾ ਰਹੇ ਹਾਂ। ਤਾਂ ਇਸੇ ਮਾਮਲੇ ਦੇ ਵਿੱਚ, ਇਸੇ ਕੇਸ ਦੇ ਵਿੱਚ ਮੁਲਜ਼ਮ ਜੋ ਕਿ ਪੁਲਿਸ ਨੂੰ ਵਾਂਟਡ ਸੀਗਾ ਤੇ ਆਖਰਕਾਰ ਜਦੋਂ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀਗਾ, ਪੁਲਿਸ ਨੂੰ ਕਿਉਂਕਿ ਪਹਿਲਾਂ ਹੀ ਜਾਣਕਾਰੀ ਸੀ, ਰੁਕਣ ਦਾ ਇਸ਼ਾਰਾ ਕੀਤਾ ਤਾਂ ਅੱਗੋਂ ਉਸਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ।
ਇਹਨੂੰ ਅਸੀਂ ਨਾਮਜ਼ਦ ਕੀਤਾ ਸੀ ਤੇ ਅੱਜ ਇਹ ਇਨਫੋਰਮੇਸ਼ਨ ਐਸਐਚਓ ਸਾਹਿਬ ਨੂੰ ਮਿਲੀ ਸੀ ਮਹਿਤਾ ਨੂੰ ਵੀ ਇਹ ਅਮਰ ਦੀ ਮਾਤਾ ਵੀ ਜਿਹੜੀ ਹੈ ਇਸ ਕੰਮ ਦੇ ਵਿੱਚ ਇਨਵੋਲਵ ਸੀ। ਉਹ ਅਸੀਂ ਅਰੈਸਟ ਪਾ ਕੇ ਅੰਦਰ ਭੇਜੀ ਹੈ ਜੇਲ੍ਹ ਦੇ ਵਿੱਚ। ਉਹਦੀ ਜ਼ਮਾਨਤ ਦੇ ਲਈ ਇਹ ਕੋਈ ਕਾਗਜ਼ ਪੱਤਰ ਲੈਣ ਆਇਆ ਸੀ। ਉਹ ਇਨਫੋਰਮੇਸ਼ਨ ਮਿਲੀ, ਇਹਨਾਂ ਨੇ ਫਿਰ ਖੱਬਿਆਂ ਤੋਂ ਬੋਝੇ ਨੂੰ ਜਿਹੜਾ ਜਾਂਦਾ ਰਸਤਾ, ਇਹਦੇ ਤੇ ਨਾਕਾ ਲਾਇਆ ਸੀ ਤੇ ਸ਼ਾਮੀ ਸਵਾ ਕੁ ਸੱਤ ਵਜੇ ਜਦੋਂ ਥੋੜਾ ਹਨੇਰਾ ਜਿਹਾ ਹੋ ਗਿਆ ਤੇ ਇਹ ਇੱਕ ਮੋਟਰਸਾਈਕਲ ਇਧਰੋਂ ਆਇਆ, ਇਹਨਾਂ ਨੂੰ ਰੋਕਿਆ। ਇਹ ਸਾਡੇ ਮੁਲਾਜ਼ਮ ਦੋ ਉੱਥੇ ਖੜੇ ਸੀ, ਲੇਕਿਨ ਇਹਨਾਂ ਨੇ ਉਹਦੇ ਉਹਨੇ ਤੇਜ਼ ਕਰਕੇ ਅੱਗੇ ਲੰਘਿਆ, ਪਰ ਅਗਲੇ ਮੁਲਾਜ਼ਮ ਅੱਗੇ ਹੋ ਗਏ। ਇਹਨੇ ਨਾਲ ਹੀ ਇੱਥੇ ਮੋੜ ਤੇ ਮੋਟਰਸਾਈਕਲ ਆਪਣਾ ਸੁੱਟਿਆ, ਸਪਲੈਂਡਰ ਆ ਬਿਨਾਂ ਨੰਬਰ ਤੋਂ, ਸੁੱਟ ਕੇ ਸਾਰੀ ਨੌਂ ਐਮ ਐਮ ਦਾ ਪਿਸਟਲ ਉਹਦੇ ਨਾਲ ਇਹਨੇ ਫਾਇਰ ਕਰਨੇ ਸ਼ੁਰੂ ਕਰਤੇ। ਅੱਗੇ ਇਹਨਾਂ ਨੇ ਵਾਰਨਿੰਗ ਵੀ ਦਿੱਤੀ, ਪਰ ਉਹਨੇ ਫਿਰ ਵੀ ਤਿੰਨ ਫਾਇਰ ਜਿਹੜੇ ਆ ਇਸ ਸਾਡੀ ਟੀਮ ਦੇ ਉੱਤੇ ਕੀਤੇ, ਪਰ ਚਲੋ ਬਚਾਅ ਹੋ ਗਿਆ। ਸਾਡੇ ਸਾਰੇ ਐਸਐਚਓ ਸਾਹਿਬ, ਚੌਂਕੀ ਇੰਚਾਰਜ, ਇਹਨਾਂ ਨੇ ਆਪਣੇ ਬਚਾਅ ਲਈ ਫਿਰ ਚੌਂਕੀ ਇੰਚਾਰਜ ਨੇ ਆਪਣੇ ਦੋ ਫਾਇਰ ਕੀਤੇ, ਇੱਕ ਉਹਦੇ ਲੱਤ 'ਚ ਲੱਗਾ ਸੱਜੀ 'ਚ ਤੇ ਇੱਕ ਮੋਟਰਸਾਈਕਲ ਤੇ ਲੱਗਾ ਡਿੱਗੇ ਪਏ ਤੇ ਤੇ ਰਾਉਂਡ ਅਪ ਕਰ ਲਿਆ ਇਹਨੂੰ। ਇੰਜਰਡ ਹੋਏ ਨੂੰ ਅਸੀਂ ਆਪਣੀ ਟੀਮ ਦੇ ਨਾਲ ਐਂਬੂਲੈਂਸ ਬੁਲਾ ਕੇ ਤੇ ਬਾਬਾ ਬਕਾਲਾ ਸਾਹਿਬ ਭੇਜ ਦਿੱਤਾ ਹਸਪੀਟਲ।
ਅੰਮ੍ਰਿਤਸਰ ਦੇ ਮਹਿਤਾ ਦੇ ਵਿੱਚ ਐਨਕਾਊਂਟਰ ਹੋਇਆ ਹੈ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਕਾਬੂ ਕੀਤਾ ਗਿਆ। ਪੁਲਿਸ ਨੇ ਮੁਲਜ਼ਮ ਨੂੰ ਨਾਕੇ ਤੇ ਰੁਕਣ ਦਾ ਦਰਅਸਲ ਇਸ਼ਾਰਾ ਕੀਤਾ ਸੀ ਤੇ ਮੁਲਜ਼ਮ ਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ ਤੇ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ ਹੋ ਗਿਆ। ਮੁਲਜ਼ਮ ਦੇ ਕੋਲੋਂ ਨੌ ਐਮ ਐਮ ਪਿਸਤੌਲ ਤੇ ਤਿੰਨ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਮੁਲਜ਼ਮ ਦਾ ਬਾਈਕ ਵੀ ਜ਼ਬਤ ਕਰ ਲਿਆ। ਜ਼ਿਕਰਯੋਗ ਹੈ ਕਿ ਇਸੇ ਸਾਲ ਮਾਰਚ ਮਹੀਨੇ ਅੰਮ੍ਰਿਤਸਰ ਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਹੋ ਰਹੇ ਇੱਕ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਦੇ ਦੌਰਾਨ ਅਣਪਛਾਤੇ ਬਾਈਕ ਸਵਾਰ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ ਸਨ, ਜਿਸ ਕਾਰਨ ਇੱਕ ਨਾਬਾਲਗ ਦੀ ਮੌਤ ਹੋ ਗਈ ਸੀ। ਮ੍ਰਿਤਕ ਬੱਚੇ ਦੀ ਪਹਿਚਾਣ ਚੌਦਾਂ ਸਾਲਾ ਗੁਰਸੇਵਕ ਸਿੰਘ ਵਾਸੀ ਪਿੰਡ ਨੰਗਲੀ ਵਜੋਂ ਹੋਈ ਸੀ, ਜੋ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਤੇ ਇਸੇ ਪੂਰੇ ਮਾਮਲੇ ਦੇ ਵਿੱਚ, ਇਸ ਕੇਸ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਅੰਮ੍ਰਿਤਸਰ ਦੇ ਮਹਿਤਾ ਦੇ ਵਿੱਚ ਇਹ ਐਨਕਾਊਂਟਰ ਹੋਇਆ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਕਾਬੂ ਕਰ ਲਿਆ ਗਿਆ। ਚੌਦਾਂ ਸਾਲਾ ਬੱਚਾ ਜਿਸ ਨੂੰ ਕਿ ਗੋਲੀਆਂ ਮਾਰੀਆਂ ਗਈਆਂ ਸਨ ਸ਼ਰੇਆਮ, ਗੁਰਸੇਵਕ ਸਿੰਘ ਜਿਸ ਦਾ ਕਿ ਨਾਮ ਸੀ, ਉਸ ਦੀ ਤੁਹਾਨੂੰ ਅਸੀਂ ਫਾਈਲ ਤਸਵੀਰ ਵਿਖਾ ਰਹੇ ਹਾਂ। ਤੇ ਇਸੇ ਪੂਰੇ ਮਾਮਲੇ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ। ਦਰਅਸਲ ਪੁਲਿਸ ਦੇ ਵੱਲੋਂ ਮੁਲਜ਼ਮ ਨੂੰ ਨਾਕੇ ਤੇ ਰੁਕਣ ਦਾ ਇਸ਼ਾਰਾ ਕੀਤਾ ਗਿਆ ਸੀਗਾ ਤਾਂ ਮੁਲਜ਼ਮ ਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ, ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ ਹੋਇਆ। ਮੁਲਜ਼ਮ ਦੇ ਕੋਲੋਂ ਨੌਂ ਐਮ ਐਮ ਪਿਸਤੌਲ ਤੇ ਤਿੰਨ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਮੁਲਜ਼ਮ ਦਾ ਬਾਈਕ ਵੀ ਜ਼ਬਤ ਕਰ ਲਿਆ। ਆ ਮੌਕੇ ਦੀ ਉਸ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਹੈ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਆਖਰਕਾਰ ਕਾਬੂ ਕਰ ਲਿਆ ਗਿਆ। ਦਰਅਸਲ ਇਸੇ ਸਾਲ ਮਾਰਚ ਮਹੀਨੇ ਦੀ ਇਹ ਪੂਰੀ ਵਾਰਦਾਤ ਹੈ, ਜਦੋਂ ਕਿ ਅੰਮ੍ਰਿਤਸਰ ਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਹੋ ਰਹੇ ਇੱਕ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਦੇ ਦੌਰਾਨ ਅਣਪਛਾਤੇ ਬਾਈਕ ਸਵਾਰ ਹਮਲਾਵਰਾਂ ਨੇ ਸ਼ਰੇਆਮ ਗੋਲੀਆਂ ਚਲਾਈਆਂ ਸਨ, ਜਿਸ ਕਾਰਨ ਇੱਕ ਨਾਬਾਲਗ ਦੀ ਮੌਤ ਹੋ ਗਈ। ਮ੍ਰਿਤਕ ਬੱਚੇ ਦੀ ਪਹਿਚਾਣ ਚੌਦਾਂ ਸਾਲਾ ਗੁਰਸੇਵਕ ਸਿੰਘ ਵਾਸੀ ਪਿੰਡ ਨੰਗਲੀ ਵਜੋਂ ਹੋਈ ਸੀ, ਜਿਸ ਦੀ ਅਸੀਂ ਤੁਹਾਨੂੰ ਫਾਈਲ ਤਸਵੀਰ ਵਿਖਾ ਰਹੇ ਹਾਂ। ਤਾਂ ਇਸੇ ਮਾਮਲੇ ਦੇ ਵਿੱਚ, ਇਸੇ ਕੇਸ ਦੇ ਵਿੱਚ ਮੁਲਜ਼ਮ ਜੋ ਕਿ ਪੁਲਿਸ ਨੂੰ ਵਾਂਟਡ ਸੀਗਾ ਤੇ ਆਖਰਕਾਰ ਜਦੋਂ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀਗਾ, ਪੁਲਿਸ ਨੂੰ ਕਿਉਂਕਿ ਪਹਿਲਾਂ ਹੀ ਜਾਣਕਾਰੀ ਸੀ, ਰੁਕਣ ਦਾ ਇਸ਼ਾਰਾ ਕੀਤਾ ਤਾਂ ਅੱਗੋਂ ਉਸਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ।
ਇਹਨੂੰ ਅਸੀਂ ਨਾਮਜ਼ਦ ਕੀਤਾ ਸੀ ਤੇ ਅੱਜ ਇਹ ਇਨਫੋਰਮੇਸ਼ਨ ਐਸਐਚਓ ਸਾਹਿਬ ਨੂੰ ਮਿਲੀ ਸੀ ਮਹਿਤਾ ਨੂੰ ਵੀ ਇਹ ਅਮਰ ਦੀ ਮਾਤਾ ਵੀ ਜਿਹੜੀ ਹੈ ਇਸ ਕੰਮ ਦੇ ਵਿੱਚ ਇਨਵੋਲਵ ਸੀ। ਉਹ ਅਸੀਂ ਅਰੈਸਟ ਪਾ ਕੇ ਅੰਦਰ ਭੇਜੀ ਹੈ ਜੇਲ੍ਹ ਦੇ ਵਿੱਚ। ਉਹਦੀ ਜ਼ਮਾਨਤ ਦੇ ਲਈ ਇਹ ਕੋਈ ਕਾਗਜ਼ ਪੱਤਰ ਲੈਣ ਆਇਆ ਸੀ। ਉਹ ਇਨਫੋਰਮੇਸ਼ਨ ਮਿਲੀ ਇਹਨਾਂ ਨੇ ਫਿਰ ਆਹ, ਅਮ, ਖੱਬਿਆਂ ਤੋਂ ਬੋਝੇ ਨੂੰ ਜਿਹੜਾ ਜਾਂਦਾ ਰਸਤਾ, ਇਹਦੇ ਤੇ ਨਾਕਾ ਲਾਇਆ ਸੀ। ਤੇ ਸ਼ਾਮੀ ਸਵਾ ਕੁ ਸੱਤ ਵਜੇ ਜਦੋਂ ਥੋੜਾ ਹਨੇਰਾ ਜਿਹਾ ਹੋ ਗਿਆ ਤੇ ਇਹ ਇੱਕ ਮੋਟਰਸਾਈਕਲ ਇੱਧਰੋਂ ਆਇਆ, ਇਹਨਾਂ ਨੂੰ ਰੋਕਿਆ। ਇਹ ਸਾਡੇ ਮੁਲਾਜ਼ਮ ਦੋ ਉੱਥੇ ਖੜੇ ਸੀ, ਲੇਕਿਨ ਇਹਨਾਂ ਨੇ ਉਹਦੇ ਉਹਨੇ ਤੇਜ਼ ਕਰਕੇ ਅੱਗੇ ਲੰਘਿਆ, ਪਰ ਅਗਲੇ ਮੁਲਾਜ਼ਮ ਅੱਗੇ ਹੋ ਗਏ। ਇਹਨੇ ਨਾਲ ਹੀ ਇੱਥੇ ਮੋੜ ਤੇ ਮੋਟਰਸਾਈਕਲ ਆਪਣਾ ਸੁੱਟਿਆ, ਸਪਲੈਂਡਰ ਆ ਬਿਨਾਂ ਨੰਬਰ ਤੋਂ। ਸੁੱਟ ਕੇ ਸਾਰੀ ਨੌਂ ਐਮ ਐਮ ਦਾ ਪਿਸਟਲ ਉਹਦੇ ਨਾਲ ਇਹਨੇ ਫਾਇਰ ਕਰਨੇ ਸ਼ੁਰੂ ਕਰਤੇ। ਅੱਗੇ ਇਹਨਾਂ ਨੇ ਵਾਰਨਿੰਗ ਵੀ ਦਿੱਤੀ, ਪਰ ਉਹਨੇ ਫਿਰ ਵੀ ਤਿੰਨ ਫਾਇਰ ਜਿਹੜੇ ਆ ਇਸ ਮ- ਸਾਡੀ ਟੀਮ ਦੇ ਉੱਤੇ ਕੀਤੇ, ਪਰ ਚਲੋ ਬਚਾਅ ਹੋ ਗਿਆ। ਸਾਡੇ ਸਾਰੇ ਐਸਐਚਓ ਸਾਹਿਬ, ਚੌਂਕੀ ਇੰਚਾਰਜ, ਇਹਨਾਂ ਨੇ ਆਪਣੇ ਬਚਾਅ ਲਈ ਫਿਰ ਚੌਂਕੀ ਇੰਚਾਰਜ ਨੇ ਆਪਣੇ ਦੋ ਫਾਇਰ ਕੀਤੇ, ਇੱਕ ਉਹਦੇ ਲੱਤ 'ਚ ਲੱਗਾ ਸੱਜੀ 'ਚ ਤੇ ਇੱਕ ਮੋਟਰਸਾਈਕਲ ਤੇ ਲੱਗਾ ਡਿੱਗੇ ਪਏ ਤੇ ਤੇ ਰਾਉਂਡ ਅਪ ਕਰ ਲਿਆ ਇਹਨੂੰ। ਇੰਜਰਡ ਹੋਏ ਨੂੰ ਅਸੀਂ ਆਪਣੀ ਟੀਮ ਦੇ ਨਾਲ ਐਂਬੂਲੈਂਸ ਬੁਲਾ ਕੇ ਤੇ ਬਾਬਾ ਬਕਾਲਾ ਸਾਹਿਬ ਅ, ਭੇਜ ਦਿੱਤਾ ਹਸਪੀਟਲ।
ਅੰਮ੍ਰਿਤਸਰ ਦੇ ਮਹਿਤਾ ਦੇ ਵਿੱਚ ਐਨਕਾਊਂਟਰ ਹੋਇਆ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਕਾਬੂ ਕੀਤਾ ਗਿਆ। ਪੁਲਿਸ ਨੇ ਮੁਲਜ਼ਮ ਨੂੰ ਨਾਕੇ ਤੇ ਰੁਕਣ ਦਾ ਦਰਅਸਲ ਇਸ਼ਾਰਾ ਕੀਤਾ ਸੀ ਤੇ ਮੁਲਜ਼ਮ ਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ ਤੇ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ ਹੋ ਗਿਆ। ਮੁਲਜ਼ਮ ਦੇ ਕੋਲੋਂ ਨੌਂ ਐਮ ਐਮ ਪਿਸਤੌਲ ਤੇ ਤਿੰਨ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਮੁਲਜ਼ਮ ਦਾ ਬਾਈਕ ਵੀ ਜ਼ਬਤ ਕਰ ਲਿਆ। ਜ਼ਿਕਰਯੋਗ ਹੈ ਕਿ ਇਸੇ ਸਾਲ ਮਾਰਚ ਮਹੀਨੇ ਅੰਮ੍ਰਿਤਸਰ ਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਹੋ ਰਹੇ ਇੱਕ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਦੇ ਦੌਰਾਨ ਅਣਪਛਾਤੇ ਬਾਈਕ ਸਵਾਰ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ ਸਨ, ਜਿਸ ਕਾਰਨ ਇੱਕ ਨਾਬਾਲਗ ਦੀ ਮੌਤ ਹੋ ਗਈ ਸੀ। ਮ੍ਰਿਤਕ ਬੱਚੇ ਦੀ ਪਹਿਚਾਣ ਚੌਦਾਂ ਸਾਲਾ ਗੁਰਸੇਵਕ ਸਿੰਘ ਵਾਸੀ ਪਿੰਡ ਨੰਗਲੀ ਵਜੋਂ ਹੋਈ ਸੀ, ਜੋ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਤੇ ਇਸੇ ਪੂਰੇ ਮਾਮਲੇ ਦੇ ਵਿੱਚ, ਇਸ ਕੇਸ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਅੰਮ੍ਰਿਤਸਰ ਦੇ ਮਹਿਤਾ ਦੇ ਵਿੱਚ ਇਹ ਐਨਕਾਊਂਟਰ ਹੋਇਆ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਕਾਬੂ ਕਰ ਲਿਆ ਗਿਆ। ਚੌਦਾਂ ਸਾਲਾ ਬੱਚਾ ਜਿਸ ਨੂੰ ਕਿ ਗੋਲੀਆਂ ਮਾਰੀਆਂ ਗਈਆਂ ਸਨ ਸ਼ਰੇਆਮ, ਗੁਰਸੇਵਕ ਸਿੰਘ ਜਿਸ ਦਾ ਕਿ ਨਾਮ ਸੀ, ਉਸ ਦੀ ਤੁਹਾਨੂੰ ਅਸੀਂ ਫਾਈਲ ਤਸਵੀਰ ਵਿਖਾ ਰਹੇ ਹਾਂ। ਤੇ ਇਸੇ ਪੂਰੇ ਮਾਮਲੇ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ। ਦਰਅਸਲ ਪੁਲਿਸ ਦੇ ਵੱਲੋਂ ਮੁਲਜ਼ਮ ਨੂੰ ਨਾਕੇ ਤੇ ਰੁਕਣ ਦਾ ਇਸ਼ਾਰਾ ਕੀਤਾ ਗਿਆ ਸੀਗਾ, ਤਾਂ ਮੁਲਜ਼ਮ ਨੇ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੱਤੇ, ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ ਹੋਇਆ। ਮੁਲਜ਼ਮ ਦੇ ਕੋਲੋਂ ਨੌ ਐਮ ਐਮ ਪਿਸਤੌਲ ਤੇ ਤਿੰਨ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਮੁਲਜ਼ਮ ਦਾ ਬਾਈਕ ਵੀ ਜ਼ਬਤ ਕਰ ਲਿਆ। ਆ ਮੌਕੇ ਦੀ ਉਸ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਹੈ। ਚੌਦਾਂ ਸਾਲਾ ਬੱਚੇ ਨੂੰ ਗੋਲੀ ਮਾਰਨ ਵਾਲਾ ਮੁਲਜ਼ਮ ਆਖਰਕਾਰ ਕਾਬੂ ਕਰ ਲਿਆ ਗਿਆ। ਦਰਅਸਲ ਇਸੇ ਸਾਲ ਮਾਰਚ ਮਹੀਨੇ ਦੀ ਇਹ ਪੂਰੀ ਵਾਰਦਾਤ ਹੈ, ਜਦੋਂ ਕਿ ਅੰਮ੍ਰਿਤਸਰ ਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਹੋ ਰਹੇ ਇੱਕ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਦੇ ਦੌਰਾਨ ਅਣਪਛਾਤੇ ਬਾਈਕ ਸਵਾਰ ਹਮਲਾਵਰਾਂ ਨੇ ਸ਼ਰੇਆਮ ਗੋਲੀਆਂ ਚਲਾਈਆਂ ਸਨ, ਜਿਸ ਕਾਰਨ ਇੱਕ ਨਾਬਾਲਗ ਦੀ ਮੌਤ ਹੋ ਗਈ। ਮ੍ਰਿਤਕ ਬੱਚੇ ਦੀ ਪਹਿਚਾਣ ਚੌਦਾਂ ਸਾਲਾ ਗੁਰਸੇਵਕ ਸਿੰਘ ਵਾਸੀ ਪਿੰਡ ਨੰਗਲੀ ਵਜੋਂ ਹੋਈ ਸੀ, ਜਿਸ ਦੀ ਅਸੀਂ ਤੁਹਾਨੂੰ ਫਾਈਲ ਤਸਵੀਰ ਵਿਖਾ ਰਹੇ ਹਾਂ। ਤਾਂ ਇਸੇ ਮਾਮਲੇ ਦੇ ਵਿੱਚ, ਇਸੇ ਕੇਸ ਦੇ ਵਿੱਚ ਮੁਲਜ਼ਮ ਜੋ ਕਿ ਪੁਲਿਸ ਨੂੰ ਵਾਂਟਡ ਸੀਗਾ, ਤੇ ਆਖਰਕਾਰ ਜਦੋਂ ਪੁਲਿਸ ਦੇ ਵੱਲੋਂ ਨਾਕਾ ਲਗਾਇਆ।